ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਜੋ ਸੂਟ ਰਹਿਣਗੇ ਆਪਣੇ ਕੋਲ ਰਹਿਣਗੇ ਜੀ ਦੁਪੱਟਾ ਸੂਟ। ਨਿਊ ਦੁਪੱਟਾ ਸੂਟ ਆਏ ਨੇ, ਆਰਕੰਡੀ ਵਾਲੇ ਆਏ ਹੋਏ ਨੇ। ਬਹੁਤ ਹੀ ਅੱਛਾ ਫੈਬਰਿਕ ਆ, ਬਹੁਤ ਹੀ ਸੋਹਣੇ ਸੂਟ ਨੇ। ਇਹ ਸੁਪਰ ਫਾਈਨ ਬ੍ਰਾਂਡਡ ਫੈਬਰਿਕ ਰਹੇਗਾ, ਆਲ ਓਵਰ ਸੂਟ ਮਿਲੇਗਾ, ਨਾਲ ਟਾਈ ਡਾਈ ਦੁਪੱਟਾ ਆਰਕੰਡੀ ਦਾ, ਫੁੱਲ ਲੋਡਡ ਕੀਤਾ ਹੋਇਆ ਲੈਸ ਵਰਕ ਦੇ ਨਾਲ, ਡਿਫਰੈਂਟ ਜਿਹਾ ਪੈਟਰਨ ਆ। ਔਰ ਜੋ ਸੂਟ ਰਹੇਗਾ ਉਹ ਸਾਢੇ ਤਿੰਨ ਮੀਟਰ ਵੱਡੇ ਪਣੇ ਦੇ ਵਿੱਚ ਮਿਲੇਗਾ ਤੁਹਾਨੂੰ, ਨਾਲ ਦੁਪੱਟਾ ਮਿਲੇਗਾ ਉਹ ਢਾਈ ਮੀਟਰ ਮਿਲੇਗਾ। ਦੁਪੱਟੇ ਦੀ ਕੱਟ ਢਾਈ ਮੀਟਰ ਆ ਔਰ ਜੋ ਸੂਟ ਆ ਉਹ ਸਾਢੇ ਤਿੰਨ ਮੀਟਰ ਆ। ਬਹੁਤ ਅੱਛਾ ਫੈਬਰਿਕ ਆ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਤੁਸੀਂ ਇੱਕ ਹਜ਼ਾਰ ਨੱਬੇ 'ਚ ਇਹ ਸੂਟ ਘਰ ਬੈਠੇ ਬਾਏ ਕਰ ਸਕਦੇ ਹੋ। ਨੈਕਸਟ ਇਹ ਰਹਿਣਗੇ ਪਿਓਰ ਕਾਟਨ ਰਿਓਨ ਦੀ ਸ਼ਰਟ ਆ, ਇੱਕ ਪਚੱਤਰ ਵੱਡੇ ਪਣੇ 'ਚ। ਬਾਟਮ ਇਸ ਦੇ ਨਾਲ ਰਹੇਗੀ ਰਿਓਨ ਦੀ ਰਹੇਗੀ ਪਲੇਨ, ਢਾਈ ਮੀਟਰ ਬਾਟਮ ਰਹੇਗੀ ਇਸ ਦੇ ਨਾਲ, ਢਾਈ ਮੀਟਰ ਇਸ ਦੇ ਨਾਲ ਦੁਪੱਟਾ, ਮਲ ਕਾਟਨ ਡਿਜ਼ਾਈਨਰ ਦੁਪੱਟਾ ਇਹ ਵਾਲਾ। ਅੱਠ ਸੌ ਨੜਿਨਵੇਂ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। WhatsApp number ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ, ਜੋ ਤੁਸੀਂ ਸਿਲੈਕਟ ਕਰੋਗੇ ਵੀਡੀਓ ਦੇ ਵਿੱਚ ਸੂਟ। ਇਹ ਆਪਣੇ ਕੋਲ ਵਿਦਆਊਟ ਦੁਪੱਟਾ ਸੂਟ ਰਹਿਣਗੇ, ਪਿਓਰ ਪ੍ਰੀਮੀਅਮ ਪਾਕਿਸਤਾਨੀ ਕਲੈਕਸ਼ਨ ਹੈ, ਵਿਦਆਊਟ ਦੁਪੱਟਾ ਨੇ। ਜੋ ਸ਼ਰਟ ਹੈ ਪਿਓਰ ਕੈਮਰਿਕ ਕਾਟਨ ਦੀ ਹੈ, ਪ੍ਰਿੰਟਡ, ਨਾਲ ਤੁਹਾਨੂੰ ਡਿਜ਼ਾਈਨਰ ਪਾਕਿਸਤਾਨੀ ਹੈਂਡ ਵਰਕ ਵਾਲੀ ਬਾਟਮ ਮਿਲੇਗੀ। ਇੱਕ ਅੱਸੀ ਦੀ ਸ਼ਰਟ ਰਹੇਗੀ, ਇੱਕ ਅੱਸੀ ਦੀ ਹੀ ਬਾਟਮ ਰਹੇਗੀ। ਵੱਡੇ ਪਣੇ ਵਿੱਚ ਹੀ ਸ਼ਰਟ ਆ, ਵੱਡੇ ਪਣੇ ਦੇ ਵਿੱਚ ਹੀ ਬਾਟਮ ਹੈ ਔਰ ਇਸ ਦੇ ਨਾਲ ਦੁਪੱਟਾ ਨਹੀਂ ਹੈ। ਸੱਤ ਸੌ ਦੇ ਵਿੱਚ ਸੂਟ ਤੁਸੀਂ ਇਹ ਬਾਈ ਕਰ ਸਕਦੇ ਹੋ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਇਹ ਆਰਕੰਡੀ ਮੈਚਿੰਗ ਸੂਟ ਰਹਿਣਗੇ, ਢਾਈ ਮੀਟਰ ਸ਼ਰਟ ਆਰਕੰਡੀ ਦੀ ਮਿਲੇਗੀ, ਬਾਟਮ ਇਸ ਦੇ ਨਾਲ ਦੋ ਮੀਟਰ ਵੱਡੇ ਪਣੇ ਦੇ ਵਿੱਚ ਮਿਲੇਗੀ। ਤੁਸੀਂ ਇਹ ਨੌਂ ਸੌ ਦੇ ਵਿੱਚ ਸੂਟ ਘਰ ਬੈਠੇ ਬਾਈ ਕਰ ਸਕਦੇ ਹੋ ਵਿਦਆਊਟ ਦੁਪੱਟਾ। ਬਹੁਤ ਹੀ ਵਧੀਆ ਇਹ ਵਾਲੇ ਸੂਟ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ ਆਪਣੇ ਕੋਲ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਢਾਈ ਮੀਟਰ ਇੱਕ ਸ਼ਿਮਰ ਕਾਟਨ ਦਾ ਰਾਮਟੈਕਸ ਫੈਬਰਿਕ ਰਹੇਗਾ ਸ਼ਰਟ ਦਾ, ਡਿਜੀਟਲ ਪ੍ਰਿੰਟ ਆਰੀ ਵਰਕ ਦਾ ਟੱਚ ਆ, ਢਾਈ ਮੀਟਰ ਕਾਟਨ ਬਾਟਮ ਰਹੇਗੀ, ਸਵਾ ਦੋ ਮੀਟਰ ਦੁਪੱਟਾ ਮਸਲੀਨ ਦਾ ਡਿਜੀਟਲ ਪ੍ਰਿੰਟਡ, ਨੌਂ ਸੌ ਨੱਬੇ ਚ ਬਾਈ ਕਰ ਸਕਦੇ ਹੋ। ਇਹ ਢਾਈ ਮੀਟਰ ਸ਼ਰਟ ਰਹੇਗੀ ਗਿੰਜ਼ਾ ਕਾਟਨ ਦੀ, ਢਾਈ ਮੀਟਰ ਇਸ ਦੇ ਨਾਲ ਬਾਟਮ ਰਹੇਗੀ, ਇਸ ਤਰ੍ਹਾਂ ਸਵਾ ਦੋ ਮੀਟਰ ਦੁਪੱਟਾ ਰਹੇਗਾ। ਨੌ ਪੰਜ ਸੌ ਨੜਿਨਵੇਂ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਦੁਪੱਟਾ ਸੂਟ ਰਹਿਣਗੇ ਪੰਜ ਮੀਟਰ ਕਾਟਨ, ਬੀਬਾ ਕਾਟਨ, ਡਿਜੀਟਲ ਪ੍ਰਿੰਟ, ਸੌ ਪਰਸੈਂਟ ਕਾਟਨ ਹੈ, ਪੰਜ ਮੀਟਰ ਦਾ ਸੂਟ ਮਿਲੇਗਾ, ਦੁਪੱਟਾ ਸਵਾ ਦੋ ਮੀਟਰ ਮਿਲੇਗਾ। ਸੱਤ ਸੌ ਵੀਹ ਵਿੱਚ ਇਹ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਪਿਓਰ ਕੈਮਰਿਕ ਕਾਟਨ ਦਾ ਇਹ ਆਲ ਓਵਰ ਸਾਢੇ ਤਿੰਨ ਮੀਟਰ ਵੱਡੇ ਪਣੇ ਵਿੱਚ ਸੂਟ ਰਹੇਗਾ। ਸੁਪਰ ਫਾਈਨ ਫੈਬਰਿਕ, ਬਹੁਤ ਅੱਛਾ ਫੈਬਰਿਕ ਹੁੰਦਾ ਇਹਨਾਂ ਸੂਟਾਂ ਦਾ। ਚਿਕਨਕਾਰੀ ਦੁਪੱਟਾ ਟਾਈ ਡਾਈ ਰਹੇਗਾ, ਅੱਠ ਸੌ ਨੜਿਨਵੇਂ ਚ ਬਾਈ ਕਰ ਸਕਦੇ ਹੋ। ਇਹ ਆਲ ਓਵਰ ਸੂਟ ਰਹੇਗਾ ਰਾਮਟੈਕਸ ਦਾ, ਪੰਜ ਮੀਟਰ ਦਾ ਸੂਟ ਹੈ, ਚਾਰ ਸੌ ਪੰਜਾਹ ਵਿੱਚ ਤੁਸੀਂ ਘਰ ਬੈਠੇ ਵਿਦਆਊਟ ਦੁਪੱਟਾ ਇਹ ਵੀ ਸੂਟ ਬਾਈ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਵਾਚ ਕੀਤਾ, thank you.